ਕੇਸ 'ਚ ਟੋਟਲ 7 ਦੋਸ਼ੀ ਜਿਹੜੇ ਆ ਉਹ ਨਾਮਜ਼ਦ ਹੋਏ ਆ ਜੀ, ਜਿਨ੍ਹਾਂ 'ਚ 6 ਅਸੀਂ ਗ੍ਰਿਫਤਾਰ ਕਰ ਲਿਆ, ਇੱਕ ਸਾਡਾ ਹਰਪ੍ਰੀਤ ਸਿੰਘ ਉਹ ਗ੍ਰਿਫਤਾਰ ਕਰਨਾ ਰਹਿੰਦਾ। ਪੈਸੇ ਸਾਡੇ 11,70,000 ਇੱਕ ਦਿਨ ਕੀਤਾ ਸੀ, 1,20,000 ਰੁਪਈਆ ਬਾਅਦ 'ਚ ਫਿਰ ਉਹ ਰਿਕਵਰ ਹੋਏ। ਇਹਦੇ ਵਿੱਚ ਹੁਣ ਤੱਕ ਅਸੀਂ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜੀ। ਪਰਚਾ ਸਾਡਾ 392, 506, 342, 120 ਵੀ, 25 54 ਆਰਮ ਐਕਟ ਥਾਣੇ ਦੇ ਨਾਲ ਦਰਜ ਹੈ।
ਸਰ, ਅੱਜ ਕਿਹਨੇ ਨੂੰ ਗ੍ਰਿਫਤਾਰ ਕੀਤਾ ਗਿਆ?
ਅੱਜ ਅਸੀਂ ਮੋਨਿਕਾ ਸ਼ਰਮਾ ਨੂੰ ਗ੍ਰਿਫਤਾਰ ਕੀਤਾ।
ਉਹਨਾਂ ਦੇ ਨਾਲ?
ਅੱਜ ਇਕੱਲੀ ਮੋਨਿਕਾ ਸ਼ਰਮਾ ਹੀ ਗ੍ਰਿਫਤਾਰ ਹੋਈ। ਉਹਨੂੰ ਪੇਸ਼ ਕੀਤਾ ਜੀ ਤੇ ਰਿਮਾਂਡ ਦਿੱਤਾ ਉਹਦਾ ਜੱਜ ਸਾਹਿਬ 10 ਤਰੀਕ ਦਾ।
ਸਰ, ਇਸ ਕੇਸ ਦੇ ਵਿੱਚ ਟੋਟਲ ਕਿੰਨੇ ਜਾਣਿਆਂ ਨੂੰ ਨਾਮਜ਼ਦ ਕੀਤਾ ਗਿਆ ਔਰ ਹੁਣ ਤੱਕ ਕਿਹੜੇ ਕਿਹੜੇ ਲੋਕ ਪੇਸ਼ ਹੋ ਚੁੱਕੇ ਨੇ?
ਕਿੰਨੇ ਲੋਕ?
ਇਹ ਕੇਸ 'ਚ ਟੋਟਲ 7 ਦੋਸ਼ੀ ਜਿਹੜੇ ਆ ਉਹ ਨਾਮਜ਼ਦ ਹੋਏ ਆ ਜੀ, ਜਿਨ੍ਹਾਂ 'ਚ 6 ਅਸੀਂ ਗ੍ਰਿਫਤਾਰ ਕਰ ਲਿਆ, ਇੱਕ ਸਾਡਾ ਹਰਪ੍ਰੀਤ ਸਿੰਘ ਉਹ ਗ੍ਰਿਫਤਾਰ ਕਰਨਾ ਰਹਿੰਦਾ।
ਸਰ, ਚਾਰ ਤਾਂ ਉੱਧਰ ਹੋ ਗਏ ਸੀ, ਹੋਰ ਦੋ ਕਿਹੜੇ ਕਿਹੜੇ ਹੋਏ ਨੇ?
ਦੋ ਅਮਰਜੀਤ ਕੌਰ ਉਰਫ ਅਲੀਪ੍ਰੀਤ ਤੇ ਮੋਨਿਕਾ ਸ਼ਰਮਾ, ਇਹ ਬਾਅਦ ਵਿੱਚ ਹੋਏ ਆ ਜੀ।
ਸਰ,
ਸਰ, ਇਹ ਪਤਾ ਲੱਗਾ ਕਿ ਸਾਰੀ ਕਿੱਦਾਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਇਹ ਪਲਾਨ ਜਿਹੜਾ ਰਚਿਆ ਗਿਆ, ਕਿਸ ਦੁਆਰਾ ਰਚਿਆ ਗਿਆ ਔਰ ਕਿੱਥੇ ਬਹਿ ਕੇ ਜਿਹੜੀ ਸਾਰੀ ਪਲੈਨਿੰਗ ਹੋਈ?
ਇਹਨਾਂ ਨੇ ਸਾਰੀ ਪਲਾਨਿੰਗ ਪ੍ਰੀਤ ਅਲੀ ਦੇ ਘਰ ਬਹਿ ਕੇ ਡੇਰੇ ਤੇ ਉੱਥੇ ਇਹਨਾਂ ਕੀਤੀ।
ਸਰ, ਪ੍ਰੀਤ ਅਲੀ ਦਾ ਕੋਈ ਡੇਰਾ ਜੀ, ਕਿੱਥੇ ਡੇਰਾ, ਕੀ ਸੀਗਾ ਇਹ?
ਪ੍ਰੀਤ ਅਲੀ ਦਾ ਡੇਰਾ ਬੱਲੜਵਾਲ ਪਿੰਡ ਪੈਂਦਾ ਜੀ, ਉੱਥੇ ਪਿੰਡ ਇਹਦਾ।
ਅੱਛਾ ਜੀ। ਇਹ ਸਾਰੇ ਸਰ ਕਿੱਦਾਂ ਲਿੰਕ ਸੀਗੇ, ਆਪ ਇੱਕ ਦੂਜੇ ਨਾਲ ਕਿੱਦਾਂ ਜੁੜੇ?
ਆਪਸ ਦੇ ਵਿੱਚ ਕਿੰਨਾ ਕਿੱਦਾਂ ਇੱਕ ਦੂਜੇ ਦੇ ਨਾਲ ਜੁੜੇ?
ਪ੍ਰੀਤ ਅਲੀ ਦੇ ਡੇਰੇ ਤੇ ਮੱਥਾ ਟੇਕਣ ਆਉਂਦੇ ਸੀ, ਉੱਥੇ ਇਹਨਾਂ ਦੇ ਲਿੰਕ ਜੁੜ ਗਏ।
ਪ੍ਰੀਤ ਅਲੀ ਕੋਈ ਮੰਤ ਨੇ ਜੀ?
ਇਹਨੇ ਆਪਣੀ ਜਗ੍ਹਾ ਕੋਈ ਬਣਾਈ ਜੀ ਉੱਥੇ, ਪੁੱਛਾਂ ਦੱਸਦੇ।
ਕਿੰਨੀ ਰਿਕਵਰੀ ਹੋਈ ਹੈ ਜੀ ਹੁਣ ਤੱਕ ਪੈਸਿਆਂ ਦੀ ਟੋਟਲ ਤੇ ਕਿੰਨਾ ਸੋਨਾ ਰਿਕਵਰ ਕੀਤਾ ਜਾ ਚੁੱਕਾ?
ਸੋਨਾ ਤਾਂ ਕਾਫੀ ਰਿਕਵਰ ਹੋ ਗਿਆ ਜੀ ਤੇ ਪੈਸੇ ਸਾਡੇ 11,70,000 ਇੱਕ ਦਿਨ ਕੀਤਾ ਸੀ, 1,20,000 ਰੁਪਈਆ ਬਾਅਦ 'ਚ ਫਿਰ ਉਹ ਰਿਕਵਰ ਹੋਏ।
ਸਰ, ਸੋਨਾ ਜਿਹੜਾ ਹੁਣ ਕਿੱਥੋਂ ਰਿਕਵਰ ਹੋਇਆ ਹੈ, ਕਿੱਥੇ ਰੱਖਿਆ ਗਿਆ ਸੀਗਾ, ਕਿੱਥੇ ਜਾ ਕੇ ਵੰਡ ਰਹੇ ਸੀ ਆਪਸ 'ਚ?
ਇਹ ਵੰਡ ਨਹੀਂ ਰਹੇ, ਪ੍ਰੀਤ ਅਲੀ ਨੇ ਆਪਣੇ ਕੋਲ ਹੀ ਰੱਖਿਆ ਸੀ ਸੋਨਾ ਜੀ, ਉਹਨਾਂ ਕੋਲ ਕੰਮ।
ਤੇ ਸਰ, ਇਹ ਜਿਹੜੇ ਬਾਕੀ ਆਰੋਪੀ ਨੇ, ਇਹਨਾਂ ਨੂੰ ਕੁਝ ਮਿਲਿਆ ਵਿੱਚ?
ਇਹਨਾਂ ਨੂੰ ਸੋ ਇਹਨਾਂ ਕੋਲ ਵੀ ਚਾਵਾਂ ਨੂੰ ਪਾਈਆ ਸੋਨਾ ਦਿੱਤਾ ਜੀ, ਉਹ ਇਹਨਾਂ ਵੇਚ ਕੇ ਤੇ ਉਹ 11 ਲੱਖ ਰੁਪਈਆ ਲਿਆ।
ਸਰ, ਇੱਕ ਚੀਜ਼ ਪਤਾ ਲੱਗੀ ਸੀ ਕਿ ਇਹ ਜਿਹੜਾ ਕੋਈ ਸੁਨਿਆਰਾ ਵੀ ਹੈ ਇਸ ਦੇ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਉਹ ਕੀ ਹੈ?
ਉਸ ਨੂੰ ਵੀ ਕੋਈ ਨਾਮਜ਼ਦ ਕੀਤਾ? ਕਿੱਥੋਂ ਦਾ ਹੈ?
ਉਹ ਕੀ ਹੈ ਮਾਮਲਾ?
ਉਹ ਬਟਾਲੇ ਦਾ ਸੁਨਿਆਰਾ ਜੀ ਹਰਪ੍ਰੀਤ ਸਿੰਘ, ਉਹ ਨਾਮਜ਼ਦ ਹੈ।
ਉਸਨੇ ਕੀ ਕਿਸ ਸਬੰਧ ਦੇ ਵਿੱਚ ਉਹਨੂੰ ਕੀਤਾ ਗਿਆ?
ਉਹਦੇ ਕੋਲ ਇਹਨਾਂ ਨੇ ਸੋਨਾ ਵੇਚਿਆ ਸੀ।
ਠੀਕ ਹੈ। ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਜਿਹੜਾ?
ਹੁਣ 10 ਤਰੀਕ ਨੂੰ ਪੇਸ਼ ਕਰਾਂਗੇ।
ਤਾਂ ਲੱਗਦਾ ਕੋਈ ਵੱਡੇ ਹੋਰ ਖੁਲਾਸੇ ਹੋ ਸਕਦੇ ਇਸ ਬਾਰੇ?
ਪੁੱਛਗਿੱਛ ਜਾਰੀ ਹੈ, ਜੋ ਸਾਨੂੰ ਇਨਫੋਰਮੇਸ਼ਨ ਮਿਲੀ।
ਠੀਕ।
ਕੇਸ 'ਚ ਟੋਟਲ 7 ਦੋਸ਼ੀ ਜਿਹੜੇ ਆ ਉਹ ਨਾਮਜ਼ਦ ਹੋਏ ਆ ਜੀ, ਜਿਨ੍ਹਾਂ 'ਚ 6 ਅਸੀਂ ਗ੍ਰਿਫਤਾਰ ਕਰ ਲਿਆ, ਇੱਕ ਸਾਡਾ ਹਰਪ੍ਰੀਤ ਸਿੰਘ ਉਹ ਗ੍ਰਿਫਤਾਰ ਕਰਨਾ ਰਹਿੰਦਾ। ਪੈਸੇ ਸਾਡੇ 11,70,000 ਇੱਕ ਦਿਨ ਕੀਤਾ ਸੀ, 1,20,000 ਰੁਪਈਆ ਬਾਅਦ 'ਚ ਫਿਰ ਉਹ ਰਿਕਵਰ ਹੋਏ।
ਇਹਦੇ ਵਿੱਚ ਹੁਣ ਤੱਕ ਅਸੀਂ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜੀ। ਪਰਚਾ ਸਾਡਾ 392, 506, 342, 120 ਬੀ, 25 54 ਆਰਮ ਐਕਟ ਥਾਣੇ ਦੇ ਨਾਲ ਦਰਜ ਹੈ।
ਸਰ, ਅੱਜ ਕਿਹਨੇ ਨੂੰ ਗ੍ਰਿਫਤਾਰ ਕੀਤਾ ਗਿਆ?
ਅੱਜ ਅਸੀਂ ਮੋਨਿਕਾ ਸ਼ਰਮਾ ਨੂੰ ਗ੍ਰਿਫਤਾਰ ਕੀਤਾ।
ਉਹਨਾਂ ਦੇ ਨਾਲ?
ਅੱਜ ਇਕੱਲੀ ਮੋਨਿਕਾ ਸ਼ਰਮਾ ਹੀ ਗ੍ਰਿਫਤਾਰ ਹੋਈ। ਉਹਨੂੰ ਪੇਸ਼ ਕੀਤਾ ਜੀ ਤੇ ਰਿਮਾਂਡ ਦਿੱਤਾ ਉਹਦਾ 10 ਸਾਲ 10 ਤਰੀਕ ਦਾ।
ਸਰ, ਇਸ ਕੇਸ ਦੇ ਵਿੱਚ ਟੋਟਲ ਕਿੰਨੇ ਜਣਿਆਂ ਨੂੰ ਨਾਮਜ਼ਦ ਕੀਤਾ ਗਿਆ ਔਰ ਹੁਣ ਤੱਕ ਕਿਹੜੇ ਕਿਹੜੇ ਲੋਕ ਪੇਸ਼ ਹੋ ਚੁੱਕੇ ਨੇ?
ਕਿੰਨੇ ਲੋਕ?
ਇਹ ਕੇਸ 'ਚ ਟੋਟਲ 7 ਦੋਸ਼ੀ ਜਿਹੜੇ ਆ ਉਹ ਨਾਮਜ਼ਦ ਹੋਏ ਆ ਜੀ, ਜਿਨ੍ਹਾਂ 'ਚੋਂ 6 ਅਸੀਂ ਗ੍ਰਿਫਤਾਰ ਕਰ ਲਿਆ, ਇੱਕ ਸਾਡਾ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਨਾ ਰਹਿੰਦਾ ਜੀ।
ਸਰ, 4 ਤਾਂ ਉੱਧਰ ਹੋ ਗਏ ਸੀ, ਹੋਰ ਦੋ ਕਿਹੜੇ ਕਿਹੜੇ ਹੋਏ ਨੇ?
ਦੋ ਅਮਰਜੀਤ ਕੌਰ ਉਰਫ ਅਲੀਪ੍ਰੀਤ ਤੇ ਮੋਨਿਕਾ ਸ਼ਰਮਾ, ਇਹ ਬਾਅਦ ਵਿੱਚ ਹੋਏ ਆ ਜੀ।
ਸਰ,
ਸਰ, ਇਹ ਪਤਾ ਲੱਗਾ ਕਿ ਸਾਰੀ ਕਿੱਦਾਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਇਹ ਪਲਾਨ ਜਿਹੜਾ ਰਚਿਆ ਗਿਆ, ਕਿਸ ਦੁਆਰਾ ਰਚਿਆ ਗਿਆ ਔਰ ਕਿੱਥੇ ਬਹਿ ਕੇ ਜਿਹੜੀ ਸਾਰੀ ਪਲੈਨਿੰਗ ਹੋਈ?
ਇਹਨਾਂ ਨੇ ਸਾਰੀ ਪਲਾਨਿੰਗ ਪ੍ਰੀਤ ਅਲੀ ਦੇ ਘਰ ਬਹਿ ਕੇ ਡੇਰੇ ਤੇ ਉੱਥੇ ਇਹਨਾਂ ਦੀ।
ਸਰ, ਪ੍ਰੀਤ ਅਲੀ ਦਾ ਕੋਈ ਡੇਰਾ ਜੀ?
ਪ੍ਰੀਤ ਅਲੀ ਕੀ ਕੰਮ ਕਰਦੇ ਜੀ?
ਕਿੱਥੇ ਡੇਰਾ, ਕੀ ਸੀਗਾ ਇਹ?
ਪ੍ਰੀਤ ਅਲੀ ਦਾ ਡੇਰਾ ਬੱਲੜਵਾਲ ਪਿੰਡ ਪੈਂਦਾ ਜੀ, ਉੱਥੇ ਪਿੰਡ ਇਹਦਾ।
ਅੱਛਾ ਜੀ, ਇਹ ਸਾਰੇ ਸਰ ਕਿੱਦਾਂ ਲਿੰਕ ਸੀਗੇ, ਆਪ ਇੱਕ ਦੂਜੇ ਨਾਲ ਕਿੱਦਾਂ ਜੁੜੇ?
ਆਪਸ ਦੇ ਵਿੱਚ ਕਿੰਨਾ ਕਿੱਦਾਂ ਇੱਕ ਦੂਜੇ ਦੇ ਨਾਲ ਜੁੜੇ?
ਪ੍ਰੀਤ ਅਲੀ ਦੇ ਡੇਰੇ ਤੇ ਮੱਥਾ ਟੇਕਣ ਆਉਂਦੇ ਸੀ, ਉੱਥੇ ਇਹਨਾਂ ਦੇ ਲਿੰਕ ਜੁੜ ਗਏ।
ਪ੍ਰੀਤ ਅਲੀ ਕੋਈ ਮਹੰਤ ਨੇ ਜੀ?
ਇਹਨੇ ਆਪਣੀ ਜਗ੍ਹਾ ਕੋਈ ਬਣਾਈ ਜੀ ਉੱਥੇ, ਪੁੱਛਾਂ ਦੱਸਦੇ।
ਕਿੰਨੀ ਰਿਕਵਰੀ ਹੋਈ ਹੈ ਜੀ ਹੁਣ ਤੱਕ ਪੈਸਿਆਂ ਦੀ ਟੋਟਲ ਤੇ ਕਿੰਨਾ ਸੋਨਾ ਰਿਕਵਰ ਕੀਤਾ ਜਾ ਚੁੱਕਾ?
ਸੋਨਾ ਤਾਂ ਕਾਫੀ ਰਿਕਵਰ ਹੋ ਗਿਆ ਜੀ ਤੇ ਪੈਸੇ ਸਾਡੇ 11,70,000 ਇੱਕ ਦਿਨ ਕੀਤਾ ਸੀ, 1,20,000 ਰੁਪਈਆ ਬਾਅਦ 'ਚ ਫਿਰ ਹੋਰ ਰਿਕਵਰ ਹੋਏ।
ਸਰ, ਸੋਨਾ ਜਿਹੜਾ ਹੁਣ ਕਿੱਥੋਂ ਰਿਕਵਰ ਹੋਇਆ ਹੈ, ਕਿੱਥੇ ਰੱਖਿਆ ਗਿਆ ਸੀਗਾ, ਕਿੱਥੇ ਜਾ ਕੇ ਵੰਡ ਰਹੇ ਸੀ ਆਪਸ 'ਚ?
ਇਹ ਵੰਡ ਨਹੀਂ ਰਹੇ, ਪ੍ਰੀਤ ਅਲੀ ਦੇ ਆਪਣੇ ਕੋਲ ਹੀ ਰੱਖਿਆ ਸੀ ਸੋਨਾ ਜੀ, ਉਹਨਾਂ ਕੋਲ ਕੰਮ।
ਤੇ ਸਰ, ਇਹ ਜਿਹੜੇ ਬਾਕੀ ਆਰੋਪੀ ਨੇ, ਇਹਨਾਂ ਨੂੰ ਕੁਝ ਮਿਲਿਆ ਵਿੱਚ?
ਇਹਨਾਂ ਨੂੰ ਸੋ ਇਹਨਾਂ ਕੋਲ ਵੀ ਚਾਵਾਂ ਨੂੰ ਪਾਈਆ ਇੱਕ ਪਾਈਆ ਸੋਨਾ ਦਿੱਤਾ ਜੀ, ਉਹ ਇਹਨਾਂ ਵੇਚ ਕੇ ਤੇ ਉਹ 11 ਲੱਖ ਰੁਪਈਆ ਲਿਆ।
ਸਰ, ਇੱਕ ਚੀਜ਼ ਪਤਾ ਲੱਗੀ ਸੀ ਕਿ ਇਹ ਜਿਹੜਾ ਕੋਈ ਸੁਨਿਆਰਾ ਵੀ ਹੈ ਇਸ ਦੇ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਉਹ ਕੀ ਹੈ?
ਉਸ ਨੂੰ ਵੀ ਕੋਈ ਨਾਮਜ਼ਦ ਕੀਤਾ? ਕਿੱਥੋਂ ਦਾ ਹੈ?
ਉਹ ਕੀ ਹੈ ਮਾਮਲਾ?
ਉਹ ਬਟਾਲੇ ਦਾ ਸੁਨਿਆਰਾ ਜੀ ਹਰਪ੍ਰੀਤ ਸਿੰਘ, ਉਹ ਨਾਮਜ਼ਦ ਹੈ।
ਉਸਨੇ ਕੀ ਕਿਸ ਸਬੰਧ ਦੇ ਵਿੱਚ ਉਹਨੂੰ ਕੀਤਾ ਗਿਆ?
ਉਹਦੇ ਕੋਲ ਇਹਨਾਂ ਨੇ ਸੋਨਾ ਵੇਚਿਆ ਸੀ।
ਠੀਕ ਹੈ। ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਜਿਹੜਾ?
ਹੁਣ 10 ਤਰੀਕ ਨੂੰ ਪੇਸ਼ ਕਰਾਂਗੇ।
ਲੱਗਦਾ ਕੋਈ ਵੱਡੇ ਹੋਰ ਖੁਲਾਸੇ ਹੋ ਸਕਦੇ ਇਸ ਬਾਰੇ?
ਪੁੱਛਗਿੱਛ ਜਾਰੀ ਹੈ, ਜੋ ਸਾਨੂੰ ਇਨਫੋਰਮੇਸ਼ਨ ਮਿਲੇਗੀ।
ਠੀਕ।